ਇੱਥੋਂ ਲਾਠੀ ਫੜ ਕੇ ਦੋਨੇ ਲਾਠੀਆਂ ਫੜ ਕੇ ਅੱਗੇ ਨੂੰ ਮਾਜਵੇ ਨੂੰ ਪੀਆ ਟਾਕੇ ਲੈ ਜਾਣਾ ਠੀਕ ਹੈ ਜੇ ਕੋ ਲਾਠੀ ਵਾਰ ਦਾ ਉੱਪਰ ਟੱਕ ਲਾਣਾ ਥੱਲੇ ਕੱਲਣਾ ਕੋਡਿਆਂ ਦੇ ਟਾਕੇ ਲੈ ਜਾਣਾ ਜਿੰਦਾਬਾਦ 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 ਅੱਜ ਇੱਥੇ ਆਪਣੇ ਦਫ਼ਤਰ ਦੇ ਵਿੱਚ ਮੁਹਾਲੀ ਦੇ ਵਿੱਚ ਇਹਨਾਂ ਦੀ ਐਕਸਰਸਾਈਜ਼ ਕੀਤੀ ਹੈ ਪ੍ਰੀਪੇਅਰਡਨੈਸ ਡ੍ਰਿਲ ਬੇਸਿਕਲੀ ਕਰ ਰਹੇ ਆ ਐਂਟੀ ਰਾਇਡ ਡ੍ਰਿਲ ਕਰ ਰਹੇ ਆ ਜਿਹੜਾ ਪੁਲਿਸ ਦੇ ਵਿੱਚ ਰੈਗੂਲਰ ਇਹ ਹੁੰਦੀ ਰਹਿੰਦੀ ਹੈ ਤੋਂ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਨੇ ਐਸਪੀ ਡੀ ਨੇ ਵੀ ਸੁਪਰਵੀਜ਼ਨ ਕੀਤੀ ਅਸੀਂ ਆਰਗੇਨਾਈਜ਼ ਕੀਤੀ ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਇੰਸਟ੍ਰਕਸ਼ਨ ਦਿੱਤੇ ਸੀਗੇ ਕਿ ਰੈਗੂਲਰ ਜਿਹੜੇ ਸਾਡੇ ਪੁਲਿਸ ਦੀ ਇੱਕ ਮੁਲਾਜ਼ਮਾ ਦੀ ਪ੍ਰੀਪੇਅਰਡਨੈਸ ਕੀ ਹੈਗੀ ਅਕਲ ਨੂੰ ਕੋਈ ਕੋਈ ਚੀਜ਼ ਹੋ ਜਾਂਦੀ ਹੈ ਫੋਰਸ ਦੀ ਰਿਕੁਆਇਰਮੈਂਟ ਹੁੰਦੀ ਹੈ ਸੋ ਪਹਿਲਾਂ ਅਸੀਂ ਇੱਥੇ ਐਮਰਜੈਂਸੀ ਜਿਹੜਾ ਹੈਗਾ ਇੱਕ ਵਿਸ ਉਹਦੇ ਵਿੱਚ ਅਸੀਂ ਦੇਖਾਂਗੇ ਕਿ ਸਾਰਾ ਆਫਿਸ ਦਾ ਸਟਾਫ ਕਿੰਨੀ ਦੇਰ 'ਚ ਫਾਲ ਇਨ ਹੁੰਦਾ ਹੈ। ਸੋ 3 ਮਿੰਟਾਂ ਦੇ ਅੰਦਰ ਸਾਡੀ ਜਿਹੜੀ ਫੋਰਸ ਹੈਗੀ ਇੱਥੇ ਫਾਲ ਇਨ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੇ ਜਿਹੜੇ ਲਾਈਨ ਅਫਸਰ ਹੈਗੇ, 우ਸਤਾਦ ਹੈਗੇ ਉਹਨਾਂ ਨੇ ਆ ਕੇ ਇਕੁਇਪਮੈਂਟ ਸਾਡਾ ਇੱਥੇ ਪਿਆ ਐਂਟੀ ਰਾਈਡ ਇਕੁਇਪਮੈਂਟ ਹੈਗਾ, ਐਂਟੀ ਰਾਈਡ ਵੈਨ ਹੈਗੀ ਐ। ਇਹਨਾਂ ਦੀ ਅਸੀਂ ਜਿਹੜੇ ਇਹਨਾਂ ਦੇ ਕੋਲ ਇਮਿਊਨੀਸ਼ਨ ਹੈਗਾ ਉਹਨੂੰ ਚਲਾ ਕੇ ਵੀ ਦੇਖਾਂਗੇ। ਉਹਦੀ ਵੀ ਡਿਲ ਕਰਾਵਾਂਗੇ ਖੁੱਲੇ ਮੈਦਾਨ 'ਚ। ਫਿਲਹਾਲ ਇਹਨਾਂ ਨੂੰ ਇਹ ਦੱਸਿਆ ਹੈ ਕਿ ਬਈ ਕਿਸ ਤਰੀਕੇ ਨਾਲ ਜਿਹੜਾ ਹੈਗਾ ਐਂਟੀ ਰਾਈਡ ਦੀ ਕੋਈ ਸਿਚੁਏਸ਼ਨ ਹੁੰਦੀ ਹੈ ਤਾਂ ਫਿਰ ਇਹ ਸਾਡੀ ਰੈਗੂਲਰ ਪ੍ਰੈਕਟਿਸ ਹੈ ਰੈਗੂਲਰ ਡ੍ਰਿਲ ਹੈ ਜਿਵੇਂ ਮੌਕ ਡ੍ਰਿਲ ਹੁੰਦੀ ਹੈ ਇਹ ਅਸੀਂ ਬاداتੂਰ ਕਰਦੇ ਰਵਾਂਗੇ ਲਗਾਤਾਰ ਜਿਵੇਂ ਨਵੀਂ ਟੈਕਨੀਕ ਆ ਰਹੀ ਹੈ ਕਿ ਉਸ ਤਰੀਕੇ ਨਾਲ ਕਿਵੇਂ ਅਪਡੇਟ ਕੀਤਾ ਜਾ ਕਿਤੇ ਜਾਵੇ ਇਹ ਨਵੀਂ ਟੈਕਨੀਕ ਤਾਂ ਦੇਖੋ ਜਿਹੜੇ ਐਂਟੀ ਰਾਈਟ ਅੱਜ ਕੱਲ کافی ਆ ਗਏ ਡਰੋਨਸ ਵਗਾਰੇ ਆ ਗਏ ਅਰਨਲ ਜ਼ਮਾਨੇ ਦੇ ਵਿੱਚ ਟੇਜ਼ਰਸ ਵਗਾਰੇ ਕਾਫੀ ਚੀਜ਼ਾਂ ਲੇਟੈਸਟ ਆਂਦੀ ਰਹਿੰਦੀਆਂ ਬਟ ਜਿਹੜੀ ਟ੍ਰੈਡੀਸ਼ਨਲ ਚੀਜ਼ਾਂ ਹੈਗੀ ਹੈ ਟ੍ਰੈਡੀਸ਼ਨਲ ਮੈਥਡਸ ਆਫ ਕਰਾਊਡ ਕੰਟਰੋਲ ਹੈਗੇ ਹੈ ਉਹ ਤਾਂ ਅਜ ਵੀ ਉਨੇ ਹੀ ਕਾਰਗਰ ਹੈਗੇ ਆ ਜਦੋਂ ਫਿਜ਼ੀਕਲੀ ਆਦਮੀ ਡਿਪਲੋਏ ਕਰਨਾ ਹੁੰਦਾ ਹੈ ਸੋ ਪੁਲਿਸ ਮੁਲਾਜ਼ਮ ਆਪਣੀ ਸੁਰੱਖਿਆ ਕਰਦੇ ਹੋਏ ਕਿਸ ਤਰੀਕੇ ਨਾਲ ਭੀੜ ਨੂੰ ਕਾਬੂ ਕਰ ਸਕਦਾ ਹੈ ਉਹਦਾ ਇਹਨਾਂ ਨੂੰ ਜਿਹੜੀ ਸਿੱਖ ਦੇਣਾ ਹੈ ਉਹ ਬਹੁਤ ਜ਼ਰੂਰੀ ਹੈ ਨਾਲ ਖੁਸ਼ੀ ਦੀ ਗੱਲ ਇਹ ਵੀ ਹੈਗੀ ਕਿ ਜਿਹੜੇ ਨਵੇਂ ਸਾਡੇ ਰੰਗਰੂਟ ਹੈਗੇ 61 ਰੰਗਰੂਟ ਵੀ ਸਾਡੇ ਅੱਜ ਇੱਥੇ ਆਏ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਨਾਲ ਮੁਖਾਤਬ ਹੋਵਾਂਗੇ ਗੱਲਬਾਤ ਕਰਾਂਗੇ ਸੋ ਇੱਕ ਉਹਨਾਂ ਨੂੰ ਵੀ ਇੱਕ ਇਹਨਾਂ ਨੂੰ ਦੇਖ ਕੇ ਤਰਤੀਬ ਨੂੰ ਦੇਖ ਕੇ ਪੁਲਿਸ ਦੇ ਵਿੱਚ ਆ ਕੇ ਮਾਣ ਮਹਿਸੂਸ ਹੋਏਗਾ ਮਹਿਕਮੇ ਦੀ ਕੀ ਵਰਕਿੰਗ ਹੈਗੀ ਇਹ ਕਿਵੇਂ ਕੰਮ ਹੁੰਦਾ ਡਿਸਪਲਿਨ ਕੀ ਚੀਜ਼ ਹੈ ਉਹਦੇ ਬਾਰੇ ਵੀ ਜਾਣੂ ਹੋਣਾ ਹੈ ਸਾਬ ਕਿਉਂਕਿ ਲਾਅ ਐਂਡ ਆਰਡਰ ਬਹੁਤ ਜ਼ਰੂਰੀ ਹੈ ਕਿਸੇ ਵੀ ਕੋਈ ਵੀ ਪ੍ਰਦਰਸ਼ਨ ਹੁੰਦਾ ਹੈ ਲਾਅ ਐਂਡ ਆਰਡਰ ਦੇਖਦੇ ਹੋ ਉਹ ਵੀ ਚੀਜ਼ਾਂ ਸਾਰੀ ਜਿਹੜੀ ਹੈਗੀ ਨਾਲ ਦੇ ਨਾਲ ਹੀ ਦੱਸੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਪ੍ਰਦਰਸ਼ਨ ਨੂੰ ਰੋਕਣਾ ਹੈ ਲੇਕਿਨ ਲਾਅ ਐਂਡ ਆਰਡਰ ਨੂੰ ਵੀ ਅਸੀਂ ਮੇਨਟੇਨ ਕਰਨਾ ਇਹ ਦੇਖੋ ਜੀ ਲਾਅ ਐਂਡ ਆਰਡਰ ਦਾ ਮੇਜਰ ਹਿੱਸਾ ਤੇ ਇਹੀ ਹੈ ਕਿ ਤੁਸੀਂ ਕਰਾਊਡ ਕੰਟਰੋਲ ਕਿਵੇਂ ਕਰਦੇ ਹੋ ਕਿਉਂਕਿ ਗਲਬਾਤ ਵਗੈਰਾ ਜਿਹੜੀ ਹੈਗੀ ਹੈ ਕਿਉਂਕਿ ਲੋਕ ਸਾਰੇ ਪੁਲਿਸ ਹਰ ਕੰਟਿੰਜੈਂਸੀ ਲਈ ਤਿਆਰ ਰਹੇ ਕੋਈ ਘਟਨਾ ਇਸ ਤਰੀਕੇ ਦੀ ਵਾਪਰਦੀ ਹੈ ਕ라우ਡ ਬੇ ਕਾਬੂ ਹੁੰਦੀ ਹੈ ਕਿਵੇਂ ਕੰਟਰੋਲ ਕਰਨਾ ਇਹ ਸਿੱਖਣਾ ਵੀ ਜ਼ਰੂਰੀ ਹੈ ਬਿਲਕੁਲ ਬਿਲਕੁਲ ਧੰਨਵਾਦ